ਵੀ ਦੋਸਤੋ, TRIUND Trek ਦੇ ਉੱਪਰ ਖੜਿਆਂਗੇ ਜਮਾਂ ਟੌਪ ਦੇ McLeodGanj ਦੇ ਵਿੱਚ, ਜਿੱਥੇ ਬੰਦਿਆਂ ਦਾ ਆਉਣਾ ਔਖਾ ਗਾ। ਉੱਥੇ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆਗੇ। ਇਹ ਦੇਖ ਸਕਦੇ ਹੋ ਇੱਧਰ, ਇਹ ਤਾਂ ਬੰਦੇ ਹੀ ਨੇ।
ਜਾ।
ਆਹ ਦੇਖ ਸਕਦੇ ਹੋ, ਆ ਯਾਰ ਦੇਵ ਬੰਦੇ ਦਿਖਾ ਦੇ ਤੁਹਾਨੂੰ। ਲੈ ਵੀ ਆਹ ਦੇਖ ਸਕਦੇ ਹੋ, ਗਿਣਤੀ ਮਾਰੋ ਕਿੰਨੀ ਹੋਊ ਇਹਨਾਂ ਦੀ।
ਹੂੰ ਹੂੰ
ਇਹਦੇ ਹਿਸਾਬ ਨਾਲ 3 2 5 2 7 9 11 12 13 14 15 16 17 ਲਗਭਗ ਉਹ ਗਾਹਾਂ ਵੀ ਨਾ 20 25 ਦੇ ਕਰੀਬ ਹੈਗੀਆਂ ਨੇ।
ਕਾਫੀ ਨਹੀਂ ਗਿਆ। ਇਹ ਰਾਸ਼ਟਰੀ ਪੰਛੀ।
ਰਾਸ਼ਟਰੀ ਪੰਛੀ ਨੇ।
ਰਾਸ਼ਟਰੀ ਪੰਛੀ ਕਿਹਨੇ ਕਿਹਾ ਬਈ?
ਦੇਮਾਨ ਕਹਿੰਦਾ, ਦੇਮਾਨ ਨੇ, ਦੇਮਾਨ ਮਾਮਾ
ਹੈਂ? ਲੈ ਵੀ ਇਹ ਆ ਬਾਈ ਜੀ ਰਾਸ਼ਟਰੀ ਪੰਛੀ ਇੰਡੀਆ ਦਾ ਹੈ, ਇੰਡੀਆ ਦਾ ਰਾਸ਼ਟਰੀ ਪੰਛੀ ਬਈ।
ਹਾਂ,
ਤਾਂ ਹੀ ਉੱਡ ਕੇ ਐਡੀ ਉੱਚੇ ਆ ਗਿਆ, ਤਾਂ ਹੀ ਉੱਡ ਕੇ ਐਡੀ ਉੱਚੇ ਆ ਗਿਆ ਇਹ।
ਉੱਡ ਕੇ ਆ ਗਿਆ। ਹਾਂ,
ਹੁਣ ਮੋਰ ਥੱਲੇ ਚਲੇ ਗਏ।
ਹੈਂ?
ਇਹ ਦੇਮਾਨ ਨੂੰ ਸਨਮਾਨ ਕਰਨਾ ਚਾਹੀਦਾ ਹੁਣ ਵੀ ਬਾਕੀ
ਹਾਂ,
ਮੋਰ ਵਿਚਾਰੇ, ਪਹਿਲਾਂ ਮੋਰ ਆਪਣਾ ਰਾਸ਼ਟਰੀ ਪੰਛੀ ਸੀ, ਉੱਡ ਕੇ ਥੱਲੇ ਚਲਾ ਗਿਆ।
ਉਹ
ਉਹ ਲੈ ਗਿਆ, ਇਹ
ਉਹ
ਥੱਲੇ ਚਲਾ ਗਿਆ।
ਉੱਪਰ ਆ ਗਏ ਉਹ।
ਕਹਿੰਦਾ ਮੇਰੀ ਲੋੜ ਨਹੀਂ ਹੈਗੀ ਤੁਹਾਡਾ, ਮੇਰੇ ਤੋਂ ਕਿਤਾਬ ਖੋਲਿਆ।
ਹਾਂ, ਆਹ ਕੁੱਤਾ ਵੀ ਆ ਗਿਆ, ਕਹਿੰਦਾ ਮੈਨੂੰ ਵੀ ਰਾਸ਼ਟਰੀ ਪੰਛੀ ਐਲਾਨ ਨੂੰ, ਕਹਿੰਦਾ ਮੈਨੂੰ ਕਿਹੜਾ ਐਮਐਲਏ ਐਲਾਨੂਗਾ, ਐਂ ਕਹਿੰਦਾ।
ਲੈ ਵੀ ਹੁਣ ਇਹ ਆ ਗਏ ਉੱਡ ਕੇ ਉੱਚੇ। ਲੈ ਵੀ ਕੁੱਤਾ ਵੀ ਦੇ ਸਕਦਾ ਨਾ, ਖੇਡ ਰਹੇ ਨੇ। ਦੇਖੀ ਦੇਖੀ ਦੇਖੀ, ਲੈ ਲੈ ਦੇਖ ਦੇਖ
ਹਾਂ, ਦੇਖ ਦੇਖ ਦੇਖ,
ਉਹ ਖੇਡਦੇ ਨੇ,
ਦੇਖ।
ਹੈਂ,
ਨਹੀਂ ਲੈ ਇਹ ਬਾਈ ਲਾਊਗਾ ਤੇਰੀ।
ਆਦੇ ਕਾਹਦੇ ਫਿਰ ਜਾਂਦਾ ਸ਼ੇਰ ਨੂੰ ਦੇਖ। ਉਹ ਨਹੀਂ, ਖੇਡਦੇ ਨੇ ਇਹ ਇੱਥੇ ਹੀ ਖੜੀ,
ਖੇਡਦੇ ਨੇ।
ਉਹ ਉਹਨਾਂ
ਗੱਲ ਸੋਚਣ
ਉੱਥੇ ਨਹੀਂ ਸੀ,
ਦੀ ਸਪੀਡ ਦੇਖੋ ਤੁਸੀਂ, ਉਹ 90 ਸਪੀਡ ਤੇ ਹੋ ਗਏ।
ਵਾਲੀ ਆ, ਗੱਲ ਸੋਚਣ ਵਾਲੀ ਆ ਵੀ। ਹਾਂਜੀ
ਉੱਥੇ ਖੜੀ ਸੀ, ਉੱਥੇ ਨਹੀਂ ਛੇੜਿਆ ਨੇ ਉਹਨੂੰ ਜਾ ਕੇ।
ਪੰਡਤ ਜੀ, ਗੱਲ ਵੈਸੇ ਉਹ ਅੱਗੇ ਸੋਚਣ ਵਾਲੀ ਵੀ ਐਡੀ ਉੱਚੇ, ਲਗਭਗ ਹਜ਼ਾਰਾਂ ਫੁੱਟ ਹਜ਼ਾਰਾਂ ਮੀਟਰ ਉੱਚੇ ਕਿਵੇਂ ਪਹੁੰਚੇ ਹਨਾ ਬਈ?
ਹਾਂ ਹਾਂ ਵੀ, ਹਾਂ ਵੀ ਕਿੱਥੋਂ ਆਏ ਨੇ।
ਅਸੀਂ ਜਮਾਂ ਦੇ ਸਕਦੇ।
ਅੱਛਾ, ਇੱਕ ਗੱਲ ਹੋਰ ਦੇਖ, ਹੈਗੇ ਸਾਰੇ ਢੱਠੀ ਨੇ, ਗਊ ਕੋਈ ਨਹੀਂ, ਸਾਰੇ ਢੱਠੇ ਨੇ।
ਹਾਂਜੀ, ਢੱਠੇ ਨੇ ਸਾਰੇ। ਲੈ ਵੀ ਸਾਰੇ ਢੱਠੇ ਨੇ, ਚੈੱਕ ਕਰੋ।
ਹਾਂ, ਗਊ ਕੋਈ ਨਹੀਂ, ਚੱਲ ਮੰਨ ਲਾ ਵਾਧਾ ਹੋ ਗਿਆ ਉਹ ਤਾਂ ਸਾਰੇ ਢੱਠੇ ਨੇ।
ਹਾਂ, ਸਾਰੇ ਢੱਠੇ ਨੇ।
ਚੱਲ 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 ਲਵੇ ਵੀਡੀਓ ਬਣਾ ਲਾ।
ਹੈਂ, ਇਹ ਮੈਂ ਕਹਿੰਦਾ ਗੁੱਸੇ ਹੋ ਕੇ ਆ ਗਈ
ਲੈ ਵੀ ਸਾਰੇ ਢੱਠੇ ਨੇ। ਗੁੱਸੇ ਕਿਉਂ, ਕਾਹਤੋਂ ਬਈ ਗੁੱਸਾ ਕਾਹਦਾ?
ਰਾਸ਼ਟਰੀ ਪੰਛੀ ਕਰਕੇ।
ਉਹ ਗੁੱਸਾ ਉਹ ਆਏ ਆ, ਉਹਨੇ ਗਊ ਨੂੰ ਰਾਸ਼ਟਰੀ ਪੰਛੀ ਕਿਹਾ ਨਾ, ਨਾਲ ਢੱਠੇ ਨੂੰ ਨਹੀਂ ਕਿਹਾ।
ਹੈਂ, ਢੱਠੇ ਨੂੰ ਨੀ
ਹਾਂ,
ਇਹ ਗੁੱਸਾ ਪਿਆ ਕੋਈ ਲੈ ਵੀ ਸਾਨੂੰ ਪੰਛੀ ਬਣ ਕੇ ਦਿਖਾਉਣੇ
ਕਿਹਾ ਓਏ, ਗੁੱਸਾ ਤਾਂ ਫਿਰ ਬਣਦਾ ਹੀ ਆ ਯਾਰ।
ਬਣਦਾ ਭਾਈ ਦੇਖ, ਇਹਨਾਂ ਨੇ ਸੰਨਿਆਸ ਲੈ ਲਿਆ,
ਵੀ ਪੰਛੀ ਬਣ ਕੇ ਦਿਖਾਉਣੇ ਆ।
ਲੈ ਵੀ ਇਹ ਨੇ ਬਾਈ ਜੀ ਸੰਨਿਆਸੀ,
ਨਾ ਨਾ, ਇਹ ਆਏ ਨਹੀਂ ਵੀ ਆ ਦੇਖ ਅਸੀਂ ਉੱਡ ਕੇ ਵਾਗੇ।
ਸੰਨਿਆਸੀ ਬਾਬਾ
ਅਸਲ ਸੰਨਿਆਸੀ ਇਹ ਨੇ ਜਿਹੜੇ ਉੱਪਰ ਆ ਕੇ ਭਗਤੀ ਕਰਦੇ ਨੇ ਨਾ।
ਭਗਤੀ ਨੇ ਤਾਂ ਹੀ ਆਏ ਨੇ।
ਦੁਖੀ ਹੋ ਕੇ ਆਏ ਨੇ।
ਤੁਸੀਂ ਐਂ ਦੇਖੋ ਇੱਥੇ ਕਿੰਨੀ ਉਹ ਆ ਠੰਡ ਕਿੰਨੀ ਆ ਨਾ।
ਹਾਂ ਦੇਖ,
ਉਹ ਉੱਪਰ ਦੇਖ ਸਕਦੇ ਬਾਈ ਜੀ, ਬਰਫਾਂ, ਮੀਂਹ, ਹਨੇਰੀ ਸਾਰਾ ਕੁਝ ਆਉਣਾ ਉਰੇ, ਕੋਈ ਲੁਕਣ ਨੂੰ ਥਾਂ ਨਹੀਂ ਹੈਗੀ।
ਮੀਂਹ ਵੀ ਪੈਣਾ, ਕੋਈ ਲੋਕਾਂ ਨੂੰ ਜਗ੍ਹਾ ਨਹੀਂ ਨਾ ਹੈਗੀ ਹੇਠਾਂ, ਇਹ ਉੱਪਰੋਂ ਲੁਕ ਜਾਣਗੇ ਕਾਹ ਚ।
ਹਾਂ, ਖਾਣ ਨੂੰ ਵੀ ਬਸ ਆਹ ਖੱਬਲ ਆ, ਨਿੱਕਾ ਨਿੱਕਾ ਜਿਹਾ।
ਕਾਈ ਹੈ
ਲੈ ਵੀ ਦੋਸਤੋ, ਇੱਕ ਗੱਲ ਹੋਰ ਆ ਨਾ ਮੇਨ, ਕਿਉਂਕਿ ਇੱਥੇ ਪਾਣੀ ਦੀ ਬੋਤਲ ਵੀ, ਇੱਕ ਪਾਣੀ ਦੀ ਬੋਤਲ 50 ਰੁਪਈਆਂ ਦੀ ਆ। ਇਹ ਪਾਣੀ ਕਿੱਥੋਂ ਪੀਂਦੇ ਹੋਣਗੇ? ਕਿਉਂਕਿ ਇੱਕ ਨੂੰ ਪੀਣ ਵਾਸਤੇ ਲਗਭਗ 15 ਤੋਂ 20 ਲੀਟਰ ਚਾਹੀਦਾ ਗਾ। ਹੁਣ ਇਹ ਹੈਗੇ ਲਗਭਗ 25 ਤੋਂ 30 ਨੇ, ਇਹ ਪਾਣੀ ਦਾ ਕਿਵੇਂ ਡੰਗ ਸਾਰਦੇ ਹੋਣਗੇ ਹਨਾ?
ਹਾਂ ਸੱਚ, ਇਹ ਸੋਚਣ ਵਾਲੀ ਗੱਲ ਆ ਨਾ।
ਇਹ ਬਾਈ ਜੀ ਸੋਚਣ ਵਾਲੀ ਗੱਲ ਹੈ ਵੀ ਐਡੇ ਉੱਚੇ ਨਾ ਤਾਂ ਉਰੇ ਕਿਤੇ ਪਾਣੀ ਆ ਨਾ, ਮੀਂਹ ਮੂੰਹ ਚ ਚਲ ਆ ਜਾਂਦਾ ਹੋਊਗਾ, ਮੀਂਹ ਚ ਚਲੋ ਇੱਥੇ ਹੁੰਦਾ ਹੋਊਗਾ, ਭਰ ਜਾਂਦਾ ਹੋਊਗਾ ਟੋਆ ਟੋਆ ਕੋਈ।
ਮੀਂਹ ਚ ਵੀ ਕਿੱਥੋਂ ਆਉਣਾ।
ਇੰਨੀ ਠੰਡ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਫਿਰ ਕੀ ਕਿਵੇਂ ਰਹਿੰਦੇ ਨੇ ਇਹ?
ਸਹੀ ਗੱਲ ਆ ਬਾਈ ਨਾ, ਸੋਚਣ ਵਾਲੀ ਗੱਲ ਆ ਵੀ ਪਾਣੀ ਕਿੱਥੋਂ ਮਿਲਦਾ ਹੋਊ ਯਾਰ ਇਹਨਾਂ ਨੂੰ। ਬਈ ਰੱਬ ਆ ਕਰਨ ਵਾਲਾ। ਹੁਣ ਇੱਥੇ ਤਾਂ ਬਸ ਇੱਕੋ ਗੱਲ ਆ ਗਈ ਵੀ ਰੱਬ ਆ ਕਰਨ ਵਾਲਾ, ਰੱਬ ਹੈਗਾ।
ਰੱਬ ਹੈਗਾ ਗਾ।
ਹੁਣ ਇੱਥੇ ਆ ਕੇ ਐਡੀ ਟੌਪ ਤੇ ਆ ਕੇ ਪਤਾ ਲੱਗਦਾ ਵੀ ਰੱਬ ਹੈਗਾ।
ਕਿ ਰੱਬ ਹੈਗਾ।
ਹਾਂ, ਸਹੀ ਗੱਲ ਆ ਵੀ ਜੇ ਪੱਥਰ 'ਚ ਵੀ ਕੀੜੇ ਨਾ, ਉੱਥੇ ਵੀ ਖਾਣ ਨੂੰ ਮਿਲ ਜਾਂਦਾ ਗਾ। ਹਾਂ, ਇਹ ਵੀ ਦੇਖ ਸਕਦੇ ਹੋ ਨਾ ਬਈ ਯਾਰ, ਇਹਦੇ ਬਾਰੇ ਕਹਿਣਾ ਔਖਾ ਹੀ ਹੈ ਵੀ ਐਡੀ ਉੱਚੇ ਕਿਵੇਂ ਪਹੁੰਚ ਗਏ।
ਇੱਥੇ ਨੇ ਦੇਖ, ਇੱਥੇ ਗੋਹਾ ਗਾ ਇਹਨਾਂ ਦਾ
ਹਾਂ, ਗੋਹਾ।
ਤੇ ਇੱਕ ਗੱਲ ਹੋਰ ਆ ਯਾਰ, ਉਹਦਾ ਤਾਂ ਉਹ ਵੀ ਕਰਵਾਇਆ, ਟੀਕਾ ਲਵਾਇਆ ਕਿਸੇ ਨੇ, ਦੇਖ ਉਹਦੇ।
ਸਹੀ ਗੱਲ ਆ ਵੀ ਨਾ।
ਵੈੜੀ ਆ, ਉਹ ਵੈੜੀ, ਉਹਦੇ ਟੀਕਾ ਭਰਾਇਆ, ਕੰਨ 'ਚ ਲੱਗਿਆ।
ਕਿਤੇ ਉਰੇ ਹੈਲੀਕਾਪਟਰ ਨਾਲ ਤਾਂ ਨੀ ਉਰੇ ਛੱਡ ਕੇ ਜਾਂਦੇ ਯਾਰ?
ਕੋਈ ਨਾ ਕੋਈ ਰੀਜਨ ਤਾਂ ਹੈਗਾ।
ਹੈਂ?
ਇਹ ਖੜਦੀਆਂ ਦੇਖੋ ਉਰੇ ਨੇ, ਉੱਧਰ ਨਹੀਂ ਜਾਂਦੀਆਂ, ਇੱਥੇ ਹੀ ਨੇ ਨਾ ਪੱਕਾ।
ਇੱਥੇ ਹੀ ਆ ਪੱਕੇ ਅੱਡਾ।
ਉਰੇ ਹੀ ਬਹਿਣਾ ਇਹਨਾਂ ਨੇ।
ਲੈ ਵੀ ਇੱਥੇ ਹੀ ਬੰਦੇ ਆਉਂਦੇ ਨੇ, ਇੱਥੇ ਹੀ ਡੰਗਰ ਆਉਂਦੇ ਨੇ। ਸਮਝ ਤੋਂ ਬਾਹਰ ਦੀ ਗੱਲ ਹੈਗੀ ਵੀ ਇੰਨੇ ਠੰਡ ਦੇ ਵਿੱਚ ਕਿਵੇਂ ਰਹਿ ਰਹੇ। ਤੇ ਉਹ ਕੁੱਤਾ ਬਾਈ ਜੀ, ਇਕੱਲਾ ਹੀ ਕੁੱਤਾ ਉੱਪਰ ਦੇਖ ਸਕਦੇ ਹੋ ਨਾ, ਜਿਵੇਂ ਇਹਨਾਂ ਦੀ ਰਾਖੀ ਵਾਸਤੇ ਹੋਵੇ ਵੀ ਕੋਈ ਕੁਛ ਕਹਿ ਨਾ ਦੇਵੇ ਇਹਨਾਂ ਨੂੰ।
ਉਹਦੇ ਕਿੱਥੇ ਫਿਰਦੀ ਆ ਉਹਦੇ।
ਹੈਂ?
ਕਿੱਥੇ ਵਗ ਗਈ ਉਹ, ਉੱਧਰ ਦਿਖਾ ਉੱਪਰ।
ਕੌਣ?
ਵੈੜੀ ਕਿੱਥੇ ਵਗ ਗਈ ਦੇਖ।
ਕਿੱਥੇ? ਉਹ ਦੇ ਐਂ ਚੜ੍ਹੀ ਜਾਂਦੇ ਨੇ ਨਾ। ਉਰੇ ਬੰਦਿਆਂ ਦਾ ਆਉਣਾ ਔਖਾ ਤੇ ਵਹਿੜੀਆਂ ਇੰਨੀਆਂ ਨੇ ਬਾਈ, ਦੇਖ ਗੋਹਾ ਵੀ ਕਿੰਨਾ ਕਰਿਆ ਪਿਆ ਹੈਗਾ। ਚਲੋ ਇਹਦੇ ਬਾਰੇ ਖੋਜ ਕਰਾਂਗੇ ਵੀ ਬਾਈ ਯਾਰ ਕੀ ਹੈ ਨਾ।
ਬਸ ਐਂ ਤਾਂ ਪਿੰਡ ਬਾਜੂ।
ਪੁੱਛਾਂਗੇ ਆਪਾਂ।
ਹਾਂ, ਪੁੱਛਾਂਗੇ।
ਜਿਹੜੇ ਉਰੇ ਵਸਨੀਕ ਨੇ ਨਾ, ਉਹਨਾਂ ਨੂੰ ਪੁੱਛਾਂਗੇ।
ਪੁੱਛਣਾ ਬਣਦਾ ਹੈ ਵੀ ਗੱਲ ਕੀ ਆ।
ਰਹਿਰਾਸ ਦਾ ਟਾਈਮ ਹੋ ਗਿਆ।
ਸੂਰਜ ਵੀ ਬਾਈ, ਸੂਰਜ ਵੀ ਡੁੱਬ ਰਿਹਾ।
ਤੇ ਸੂਰਜ ਵੀ ਅਲਵਿਦਾ ਲੈ ਰਿਹਾ ਹੈਗਾ।
ਸੂਰਜ ਵੀ ਅਲਵਿਦਾ ਲੈ ਰਿਹਾ ਬਈ, ਦੇਖ।
ਦੇਖੋ ਕਿੰਨੀ ਟੌਪ ਦੇ ਉੱਤੇ ਹੋਵਾਂਗੇ ਹੁਣ, 7 ਵੱਜ ਚੁੱਕੇ ਨੇ। 7। ਤੇ ਅਜੇ ਸੂਰਜ ਅਲਵਿਦਾ ਲੈ ਰਿਹਾ ਹੈ ਤੇ ਦਿਨ ਖੜ੍ਹਾ ਹੈ।
ਦਿਨ ਖੜਿਆ ਫੁੱਲ।
ਹਾਂ।
ਸਹੀ ਗੱਲ ਹੈ।
ਤਾਂ ਮੈਂ ਕਹਿਣਾ 7:30 ਦੇ ਨੇੜੇ ਛਿਪੂਗਾ ਇਹ। ਇਹਨੂੰ ਕਹਿਣਾ ਪਊ ਕਿ ਛਿਪ ਜਾ ਪਿਓ।
ਦਿਨੇ ਛਿਪ ਗਿਆ ਉਹ ਥੱਲੇ।
ਹੇਠਾਂ ਤਾਂ ਧੁੱਪ ਆ ਜੀ।
ਹੇਠਾਂ ਧੁੱਪ ਆ ਨਾ ਜੀ। ਚਲੋ ਠੀਕ ਆ ਬਈ, ਤੁਹਾਨੂੰ ਆਹੀ ਚੀਜ਼ ਦਿਖਾਉਣ ਦੀ ਵੀ ਇੰਨੀ ਉਚਾਈ ਦੇ ਉੱਤੇ ਕਿੰਨੇ ਢੱਠੇ। ਗਾਂ ਇੱਕ ਵੀ ਨਹੀਂ ਹੈਗੀ, ਗਾਂ ਇੱਕ ਵੀ ਨਹੀਂ ਹੈਗੀ, ਸਾਰੇ ਬਾਈ ਜੀ ਮੇਲ ਨੇ। ਠੀਕ ਆ, ਚਲੋ ਧੰਨਵਾਦ ਬਾਈ ਜੀ।